ਹੌਸਲੇ ਬਣਾ ਕੇ
ਘੜੀ ਵਾਲਾ ਦੇਖੋ ਕਮਾਲ ਕਰਦਾ।
ਬੱਲੇ ਬੱਲੇ,
ਉਹ ਸਾਹਮਣੇ ਬੱਲੇ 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 ਖਿੱਚ।
ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਬਾਕੀ ਸਾਰੇ ਠੀਕ ਹੈ? ਆਪਾਂ ਵੀ ਠੀਕ ਹੈ। ਅੱਜ ਆਪਾਂ ਜਾ ਰਹੇ ਹਾਂ ਚਮਕੌਰ ਸਾਹਿਬ ਕੋਲ, ਪੰਜਾਹ ਕਿਲੋਮੀਟਰ ਪੈਂਦਾ ਆਪਾਂ ਨੂੰ। ਹੁਣ ਆਪਾਂ ਜਾਂਦੇ ਹਾਂ ਅਤੇ ਹੁਣ ਆਪਾਂ ਜਾ ਕੇ ਪਹੁੰਚ ਕੇ ਦਿਖਾਵਾਂਗੇ ਤੁਹਾਨੂੰ ਕੀ ਕੀ ਆ ਦਾ ਪ੍ਰਦਰਸ਼ਨ ਹੁੰਦਾ। ਅੱਜ ਕਰੋਕੋਡਾਈਲ ਵੀ ਆਉਣਾ, ਆਪਾਂ ਜਾ ਰਹੇ ਹਾਂ, ਦੇਖ ਸਕਦੇ ਤੁਸੀਂ। ਆਪਾਂ ਥੋੜ੍ਹੀ ਦੇਰ ਤੱਕ ਪਹੁੰਚ ਜਾਣਾ, ਹੁਣ ਤੁਹਾਨੂੰ ਪਹੁੰਚ ਕੇ ਦਿਖਾਉਂਦੇ ਹਾਂ ਆਪਾਂ। ਜੀ ਬਾਬਿਓ, ਆਪਾਂ ਪਹੁੰਚ ਚੁੱਕੇ ਨੇ ਪਿੰਡ ਕਤਲੌਰ। ਦੇਖੋ ਗੰਨਿਆਂ 'ਚ ਬੈਠੇ ਬੰਦੇ। ਬਾਕੀ ਤੁਸੀਂ ਮੇਲਾ ਦੇਖ ਸਕਦੇ, ਟਰੈਕਟਰ ਆਏ ਹੋਏ ਨੇ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਲੱਕੀ ਵੀ ਆਇਆ ਵਾ ਹੋਣਾ ਕਰੋਕੋਡਾਈਲ ਗੋਲਡਸਮਿਥ। ਦੋ ਬਾਬੇ ਅਰਦਾਸ ਕਰਕੇ ਹੋ ਗਏ ਤਿਆਰ। ਪਹਿਲਾ ਨੰਬਰ ਹੈਗਾ ਉਣਾਹਠ ਗਿਆਰਾਂ ਚਮਕੌਰ ਸਾਹਿਬ ਵਾਲਿਆਂ ਦਾ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਚੱਲਦਾ ਚਮਕੌਰ ਸਾਹਿਬ ਵਾਲਿਆਂ ਦਾ ਟਰੈਕਟਰ। ਅਤੇ ਹੁਣ ਮੱਥਾ ਟੇਕ ਕੇ ਹੋ ਗਏ ਤਿਆਰ। ਆਪਾਂ ਹੁਣ ਰਿਬਨ ਕੱਟੇ ਤੋਂ ਬਾਅਦ ਦਿਖਾਉਂਦੇ ਹਾਂ।
ਦੇ ਵਿੱਚ ਸ਼ੁਰੂ ਹੋਣ ਲੱਗਿਆ। ਇਹਨੂੰ ਕਹਿੰਦੇ ਸਿਕੰਦਰ ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ। ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਲਾ ਪਹਿਲਾ ਮੈਚ ਇਸ ਵੇਲੇ ਅੱਜ ਦੇ ਦਿਨ ਦਾ ਸ਼ੁਰੂ ਹੋ ਚੁੱਕਿਆ ਹੈ।
ਓਏ ਅੱਜ ਦੇ ਦਿਨ ਦਾ ਪਹਿਲਾ ਮੈਚ ਸ਼ੁਰੂ ਹੋ ਚੁੱਕਿਆ ਔਰ ਜਿੱਤ ਦਾ ਬਿਗਲ ਵੱਜ ਜਾਣਾ ਮੇਰੇ ਵੀਰੋ। ਐਨ ਕਹਿੰਦੇ ਸਿੰਘਾਂ ਸ਼ਹੀਦਾਂ ਦੀ ਧਰਤੀ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਦਾ ਇਲਾਕਾ ਮੇਰੇ ਵੀਰੋ। ਉਹ ਕਹਿੰਦੇ ਗਰਾਊਂਡ ਦੇ ਵਿੱਚ ਇਸ ਵੇਲੇ ਸੋਨਾਲੀਕਾ ਕਹਿੰਦੇ ਸਿਕੰਦਰ ਦੇ ਨਾਂ ਦੇ ਨਾਲ ਉਹ ਜਾਣਿਆ ਜਾਣ ਵਾਲਾ ਟਰੈਕਟਰ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਵੱਡਾ ਪ੍ਰਦਰਸ਼ਨ ਕਰ ਰਿਹਾ। ਉਹ ਖਾਲਸਾਈ ਨਿਸ਼ਾਨ ਕਹਿੰਦੇ ਟਰਾਲੀ ਤੇ ਝੂਲਦੇ ਆ ਜੱਗਾ ਜੀ।
ਆਓ ਸਾਹਮਣੇ ਕਹਿੰਦੇ ਮੇਰੇ ਵੀਰੋ ਕਿ ਝੂਲਦੇ ਨਿਸ਼ਾਨ ਤੇਰੇ ਬਾਜਾ ਗੱਭਰੂ ਕਰਦਾ ਹੋਇਆ ਕਮਾਲ, ਲੱਗਿਆ ਜ਼ੋਰ। ਹੁਣ ਕਹਿੰਦੇ ਦੂਜੇ ਗੇੜੇ ਦੇ ਵਿੱਚ ਗਤੀ ਦੇ ਵਿੱਚ ਵਾਧਾ ਹੋ ਜਾਣਾ, ਆ ਵਾਧਾ ਹੋ ਜਾਣਾ,
ਓਏ ਵਾਧਾ ਹੋ ਜਾਣਾ। ਕਹਿੰਦੇ ਹੈਰੀ ਕੈਨੇਡਾ ਤੇ ਪੀਬੀ ਇਕੱਤੀ ਆਕੜੀਆਂ ਵਾਲੇ ਗਰੁੱਪ ਵੱਲੋਂ ਆਹ ਪਾਲਣ ਦਾ ਚੈਨੀ ਨਾਲ ਸਨਮਾਨ ਕੀਤਾ ਜਾਣਾ ਮੇਰੇ ਵੀਰੋ, ਚੈਨੀ ਨਾਲ ਸਨਮਾਨ ਕੀਤਾ ਜਾਣਾ। ਆਹ ਸਾਹਮਣੇ ਦੌੜਦਾ ਜਾ ਰਿਹਾ, ਗੱਲਾਂ ਵੱਖਰੀਆਂ, ਪੂਰਾ ਜ਼ੋਰ ਲੱਗਿਆ ਹੋਇਆ ਟਰਾਲੇ ਦੇ ਵਿੱਚ ਵੀ ਮਿੱਟੀ ਕਹਿੰਦੇ ਆਹ ਟਰੈਕਟਰ ਨੂੰ ਪੂਰੀ ਨਾਨੀ ਯਾਦ ਕਰਾ ਰਹੀ ਆ ਓਏ ਜੱਗਿਆ।
ਆਹ ਨਾਨੀ ਯਾਦ ਕਰਾਉਂਦੀ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਹ ਟਰਾਲੀ ਵੀ ਕਹਿੰਦੇ ਮਿੱਟੀ ਬੱਟਾਂ ਦੇ ਨੂੰ ਵੜ ਵੜ ਸਿੱਟਦੀ ਆ, ਆਹ ਜਿੱਥੋਂ ਲੰਘਦੀ ਆ ਮੇਰੇ ਮਿੱਤਰੋ। ਦੇਖੋ ਸਾਹਮਣੇ ਮੈਦਾਨ ਦੇ ਵਿੱਚ ਕਤਲੌਰ ਦੀ ਧਰਤੀ ਦਾ ਕਹਿੰਦੇ ਆਹ ਬਿੰਦਾ ਮੇਲਾ ਕਤਲੌਰ ਦੇ ਪਿੰਡ ਦੇ ਵਿੱਚ ਚੱਲਦਾ ਰਹਿੰਦਾ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਹੋ ਗਈ ਕਮਾਲ। ਹੈਰੀ ਸਿਆ ਕਲੀ ਪਾ ਦੇ, ਕਲੀ ਪਾ ਦੇ ਵੀਰਿਆ। ਆਹ ਦੇਖੋ ਸਾਹਮਣੇ, ਆਹ ਬੱਲੇ ਬੱਲੇ,
ਉਹ ਸਾਹਮਣੇ ਬੱਲੇ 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 ਖਿੱਚ ਖਿੱਚ ਏ ਆਪੋ ਔਖੇ ਕਹਿੰਦੇ ਕੰਮ ਬਹੁਤਾ ਕਹਿਣਾ ਹੁੰਦਾ ਓਏ ਟਰੈਕਟਰ ਦਾ। ਇਹਦਾ ਸਮਾਂ ਨੋਟ ਕਰੋ ਜੀ, ਦੋ ਮਿੰਟ ਚੌਦਾਂ ਸੈਕਿੰਡ ਛਪੰਜਾ ਮਾਈਕਰੋ ਮੇਰੇ ਮਿੱਤਰੋ।
ਇੱਕ ਵਾਰੀ ਤਾੜੀ ਮਾਰੋ ਫੇਰ।
ਦੋ ਮਿੰਟ ਚੌਦਾਂ ਸੈਕਿੰਡ ਛਪੰਜਾ ਮਾਈਕਰੋ ਦਾ ਸਮਾਂ ਲੱਗਿਆ।
ਧੰਨਵਾਦ ਹੈ। ਲਾਓ ਸਾਹਮਣੇ ਮੇਰੇ ਵੀਰ,
ਔਰ ਸਾਹਮਣੇ ਇਹ ਕਹਿੰਦੇ ਲੁਧਿਆਣੇ ਜ਼ਿਲ੍ਹੇ ਦਾ ਓਏ ਮੁੰਡਾ ਅਰਜਨ ਲੈ ਕੇ ਪੁੱਜ ਗਿਆ। ਇਹਨੂੰ ਪ੍ਰਿੰਸ ਪ੍ਰਿੰਸ ਕਹਿੰਦੇ ਆ। ਪ੍ਰਿੰਸ ਨਾਮ ਆ ਗਰੇਵਾਲ ਪਰਿਵਾਰ ਦਾ। ਪਰ ਲੋੜ ਦੇਖੋ, ਉਹ ਟਰੈਕਟਰ ਦਾ ਤੋੜਾ ਵੇਖੋ, ਅਸਮਾਨ ਦੇ ਵਿੱਚ ਸਲੈਂਸਰ ਦੇ ਵਿੱਚੋਂ ਉਹ ਕਾਲੇ ਧੂਏ ਦੀ ਗੱਲ ਚੱਲ ਰਹੀ ਆ। ਕਾਲੇ ਧੂਏ ਦਾ ਦ੍ਰਿਸ਼ ਅਸਮਾਨ ਦੇ ਵਿੱਚ ਉਹ ਉੜਦਾ ਜਾ ਰਿਹਾ ਗੱਭਰੂਆ।
ਆਹ ਉੜਦਾ ਜਾ ਰਿਹਾ ਮੇਰੇ ਵੀਰੋ। ਇਹ ਕਹਿੰਦੇ ਅਰਜਨ ਆ ਮੁੰਡਾ, ਕਹਿੰਦੇ ਜ਼ਿਲ੍ਹੇ ਲੁਧਿਆਣੇ ਵਾਲਾ ਅਰਜਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਇਹ ਕਹਿੰਦੇ ਪ੍ਰਿੰਸ ਆ, ਆਹ ਬਾਬਾ ਤੇ ਤਿਆਰ ਹੋਈ ਜਾਂਦੀ ਆ। ਆਹ ਹੋਈ ਪਈ ਆ ਕਮਾਲ ਧਰਤੀ ਕਹਿੰਦੇ ਕਤਲੌਰ ਪਿੰਡ ਦੀ। ਆਹ ਮੇਲਾ ਚੱਲਦਾ, ਚਾ ਜਿਹਾ ਚੜਦਾ, ਚਾ ਜਿਹਾ ਚੜਦਾ, ਨਜ਼ਾਰਾ ਵੱਖਰਾ। ਆਹ ਲਾਡੀ ਬਾਈ
ਉਹ ਗੱਲਾਂ ਵੱਖਰੀਆਂ ਨੇ। ਉਹ ਲੱਗਿਆ ਜ਼ੋਰ, ਖਿੱਚੋ ਮੁੰਡਿਆ, ਕਟਾਰੀ ਵਾਲਾ ਪ੍ਰਿੰਸ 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 ਗੱਭਰੂ ਆ ਲੈਂਦੇ, ਆ ਲੈਂਦੇ, ਆ ਲੈਂਦੇ ਐਨ। ਬੱਲੇ ਬੱਲੇ ਬੱਲੇ, ਇੱਥੋਂ ਇੱਥੋਂ ਕੰਮ ਜ਼ੋਰ ਲਾਉਣਾ ਪੈਣਾ, ਇੱਥੋਂ ਜ਼ੋਰ ਲਾਉਣਾ ਪੈਣਾ।
ਇੱਥੇ
ਹਾਏ ਹਾਏ, ਜੇ ਇੱਥੇ ਟਰੈਕਟਰ ਨਾ ਬੈਠਦੀ ਟਰਾਲੀ ਤਾਂ ਕਹਾਣੀ ਕੁਝ ਹੋਰ ਹੋਣੀ ਸੀ। ਇਹਦਾ ਟਾਈਮ ਆ ਜੀ ਜਿਹੜਾ ਇੱਕ ਮਿੰਟ ਅਠਵੰਜਾ ਸੈਕਿੰਡ ਸੋਲਾਂ ਮਾਈਕਰੋ,
ਇੱਕ ਵਾਰੀ ਤਾੜੀ ਮਾਰ ਦਿਓ ਫੇਰ।
ਇੱਕ ਅਠਵੰਜਾ ਸੋਲਾਂ ਦਾ ਸਮਾਂ ਲੱਗਿਆ ਮੇਰੇ ਵੀਰ। ਮੰਡੀ ਪਿੰਡ ਦਾ ਸੱਲਾ ਮਾਜਰਾ ਮੇਰੇ ਵੀਰੋ। ਇਹ ਕਹਿੰਦੇ ਦੀਪਾ ਸਪੇਅਰ ਪਾਰਟਸ ਵਾਲਾ ਸਾਡਾ ਵੀਰ, ਉਹਦਾ ਧੰਨਵਾਦ ਕਰਦੀ ਆ। ਉਹ ਸੋਨਾਲੀਕਾ ਟਰੈਕਟਰ ਜਾ ਰਿਹਾ ਕਿ ਪੱਚੀ ਗਿਆਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ, ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਓਏ ਇਹ ਜੱਟਾਂ ਦਾ ਗਹਿਣਾ ਏ। ਸੋਨਾਲੀਕਾ ਨੇ ਪਹਿਲੀਆਂ ਦੇ ਵਿੱਚ ਜੇ ਟੋਚਨਾ ਦੀ ਗੱਲ ਕਰੀਏ ਤਾਂ ਸੋਨਾਲੀਕਾ ਦੀ ਕਹਿੰਦੇ ਤੂਤੀ ਬੋਲੀ ਆ ਮੇਰੇ ਵੀਰੋ। ਜੇ ਤਵੀਆਂ ਦੀ ਗੱਲ ਕਰੀਏ ਤਾਂ ਵੀ ਸੋਨਾਲੀਕਾ ਦੀਆਂ ਗੱਲਾਂ, ਤੇ ਜੇ ਕਹਿੰਦੇ ਆਹ ਖੇਡ ਦੀ ਗੱਲ ਕਰੀਏ ਸੋਨਾਲੀਕਾ ਦੀ ਗੱਲ ਚੱਲਦੀ ਆ। ਪਰ ਰਾਜੂ ਹੋਣਾ ਨੇ ਪਹਿਲੀਆਂ ਤੋਂ ਅਰਜਨ ਤੇ ਪ੍ਰੀਤ ਦੇ ਮਾਣ ਜਿਤਾ ਕੇ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੋਈ ਆ। ਖਿੱਚ
ਨਾਲ ਕਹਿੰਦੇ ਫੌਜੀ ਆਖਦੇ ਆ ਮੁੰਡੇ ਨੂੰ, ਫੌਜੀ ਆਖਦੇ ਆ। ਅਫਸਾਬਾਦੀਆ ਕਹਿੰਦੇ ਲਵੀ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਤੇ। ਹੈਪੀ ਚਹਿਲ ਆ ਨਾਟ ਗਿਆਰਾਂ ਵਾਲਾ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਪਰ। ਲਓ ਵੇਖੋ ਸਾਹਮਣੇ ਐਨ ਕਹਿੰਦੇ ਕਮਾਲ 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 ਕਮਾਲ, ਖਿੱਚੋ ਬਿੰਦਿਆ, ਖਿੱਚੋ ਬਿੰਦਿਆ, ਖਿੱਚਣਾ ਪੈਣਾ।
ਉਹ ਖਿੱਚੋ ਬੰਦਿਆ, ਕਹਿੰਦੇ ਕਮਾਲ ਹੋ ਗਈ ਉਹ ਜੱਗਿਆ, ਐ ਕੰਮ ਖਿੱਚਣਾ ਪੈਣਾ, ਪਰ ਗਰੇ ਨੂੰ ਨਿਰੰਤਰ ਰੈਸਟ ਦੇਣੀ ਪੈਣੀ ਆ, ਫੇਰ ਮੇਲਾ ਸਿਰੇ ਲੱਗਣਾ। ਗੱਲਾਂ ਵੱਖਰੀਆਂ। ਉਹ ਬੱਲੇ ਬੱਲੇ ਬੱਲੇ, ਕਮਾਲ ਹੋਈ ਪਈ ਆ। ਭਿਖਾਰੀ ਵਾਲ ਘੋੜਾ ਚੈਨੀ ਨਾਲ ਗੱਲ ਕਰਕੇ ਆ ਜਿਹੜੀ ਵਿਸਾ ਬਣਦਾ ਜਾ ਰਿਹਾ, ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰੀਏ, ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰੀਏ। ਅੰਮੂ ਗਰੇਵਾਲ ਪੁੱਜ ਗਿਆ, ਉਹ ਫੌਜੀ, ਉਹ ਸੋਨਾਲੀਕਾ ਤੇ ਬੈਠਾ ਮੌਜਾਂ ਕਰਦਾ ਏ। ਰੱਬ ਨੇ ਤੋਟ ਕੋਈ ਨਾ ਸੱਦੀ। ਹੈਰੀ ਕੈਨੇਡਾ ਤੇ ਨਾਲ ਪੀਬੀ ਇਕੱਤੀ ਮਾਨਸਾ ਅਕਲੀਏ ਵਾਲੇ ਵੀਰਾਂ ਵੱਲੋਂ ਅੱਜ ਚਾਂਦੀ ਦੀ ਚੇਨ ਦੇ ਨਾਲ ਵੱਡਾ ਸਨਮਾਨ ਆ ਵੀ ਜੱਗਿਆ।
ਆਹ ਵੱਡਾ ਸਨਮਾਨ ਹੈ ਮੇਰੇ ਵੀਰੋ। ਆ ਕਹਿੰਦੇ ਬਿੰਦੇ ਦਾ ਚਾਂਦੀ ਦੀ ਚੈਨ ਨਾਲ ਸਨਮਾਨ ਆ। ਅਕਲੀ ਵਾਲੇ ਵੀਰ ਪੁੱਜੇ ਹੋਇਆ। ਖਿੱਚ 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 ਖਿੱਚੋ ਬਿੰਦਿਆ। ਆਹ ਵੇਖੋ ਸਾਹਮਣੇ ਲੱਗਿਆ ਜ਼ੋਰ ਏ ਆਪ
ਇਹਦਾ ਸਮਾਂ ਨੋਟ ਕਰੀਏ ਜੀ, ਦੋ ਮਿੰਟ ਦੋ ਸੈਕਿੰਡ ਇਕੱਤੀ ਮਾਈਕਰੋ।
ਆਮਾ ਮੇਰੇ ਵੀਰੋ, ਨਿਊ ਅਰਜਨ ਦੇ ਨਾਲ ਜਾਣਿਆ ਜਾਂਦਾ ਹੈ। ਆਹ ਦੇਖੋ ਖੇਡ ਮੈਦਾਨ ਦੇ ਵਿੱਚ ਇਹਨੂੰ ਕਹਿੰਦੇ ਪੀਤਾ ਕਹਿੰਦੇ ਆ।
ਲੋ ਸਾਹਮਣੇ ਕਹਿੰਦੇ ਭੁੱਖੜੀ ਵਾਲਾ ਕਹਿੰਦੇ ਇਸ ਵੇਲੇ ਲਾਡੀ ਨਾਮ ਆ ਮੁੰਡੇ ਦਾ, ਪ੍ਰੀਤ ਟਰੈਕਟਰ ਦੇ ਨਾਲ ਉਹ ਕਹਿੰਦੇ ਵੱਡਾ ਮੇਰੇ ਵੀਰੋ, ਵੱਡਾ ਮਾਣ ਕਰਦੇ ਆ ਮੇਰੇ ਵੀਰੋ, ਵੱਡੇ ਮਾਨ ਸਨਮਾਨਾਂ ਦੀ ਗੱਲ ਆ। ਲਓ ਸਾਹਮਣੇ ਕਹਿੰਦੇ ਇਸ ਵੇਲੇ ਭੁੱਖੜੀ ਵਾਲੇ ਦੀ ਆ ਪ੍ਰੀਤ ਟਰੈਕਟਰ ਦੀ ਔਰ ਗੱਡੀ ਦੇਖੋ, ਗੱਡੀ ਦੇਖੋ ਮੇਰੇ ਵੀਰੋ, ਕਹਿੰਦੇ ਖੇਡ ਦੇ ਪਤਾ ਚੱਲਦਾ, ਗੱਲਾਂ ਵੱਖਰੀਆਂ ਜੱਗਾ ਜੀ।
ਆਹ ਗੱਡੀ ਦੇਖੋ, ਆਹ ਗੱਲਾਂ ਵੱਖਰੀਆਂ ਨੇ। ਇਹ ਕਹਿੰਦੇ ਭੁੱਖੜੀ ਪਿੰਡ ਤੋਂ ਪੁੱਜਿਆ ਹੋਇਆ ਹੈ ਪ੍ਰੀਤ ਟਰੈਕਟਰ ਆ ਮੇਰੇ ਵੀਰੋ। ਲਾਹ ਦੇਖੋ ਇਸ ਵੇਲੇ ਇਹ ਨਾਭੇ ਵਾਲਿਆਂ ਦਾ ਆ ਗਿਆ ਪ੍ਰੀਤ, ਕਹਿੰਦਾ ਪਿੰਡ ਤੱਕ ਲੈ ਜਾਊਗਾ ਘੜੀਸ। ਆਹ ਨਾਭੇ ਵਾਲਿਆਂ ਦਾ ਇਸ ਵੇਲੇ ਕਹਿੰਦੇ ਪ੍ਰੀਤ ਆਉਂਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਇਹਨ ਕਹਿੰਦੇ ਕਮਾਲ ਹੋਈ ਪਈ ਆ, ਦੁਨੀਆ ਇਸ ਖੇਡ ਤੇ ਜਾਲ ਹੋਈ ਪਈ ਵੀ ਪਈ ਆ। ਜੈਲੀ ਸਾਊਂਡ ਲੱਗੀ ਹੋਈ ਹੈ ਅੱਜ ਦੇ ਮੇਲੇ ਦੇ ਉੱਪਰ, ਵੱਡੀ ਸਾਊਂਡ ਥੋੜੀ ਸੈਟਿੰਗ ਹੋ ਜੂ, ਫੇਰ ਗੱਲ ਟਿਕਾਣੇ ਲੱਗਣੀ ਆ। ਆ ਭੁੱਖੜੀ ਵਾਲਾ, ਆਓ
ਓਏ ਭੁੱਖੜੀ ਵਾਲਾ ਦੇਖੋ ਕਮਾਲ ਕਰਦਾ ਹੈਰੀ ਜੀ, ਕਲੀ ਵਾਲੇ ਕੀ ਖਿਆਲ ਆਪਣਾ, ਕਲੀ ਪਾਣੀ ਪੈਣੀ ਆ ਇੱਕ ਹਜ਼ਾਰ ਦੇ ਮਾਣ। ਕਹਿੰਦੇ ਭੀਮਾ ਸਹੇੜੀ ਵਾਲਾ ਲਾਠੀ ਦੇ ਲਈ ਰੱਖ ਦੋ, ਇੱਕ ਕਿਹੜਾ ਰਹਿ ਗਿਆ ਬਾਅਦ ਚ ਪੀ ਲਾਂਗੇ, ਮੈਂ ਨਹੀਂ ਉਮੀ ਹੱਥ 'ਚ ਲਈ ਖੜਾ, ਕੰਮ ਕੈੜਾ ਹੋ ਜਾਂਦਾ। ਚਾਹ ਬਾਅਦ ਦੇ ਵਿੱਚ, ਪਹਿਲਾਂ ਟਰੈਕਟਰ ਦਾ ਟਾਈਮ ਜ਼ਰੂਰੀ, ਚਾਹ ਤਾਂ ਬਾਅਦ ਦੇ ਵਿੱਚ ਹੈ। ਗੱਲਾਂ ਵੱਖਰੀਆਂ ਹੋਣਗੀਆਂ, ਗੱਲਾਂ ਵੱਖਰੀਆਂ। ਓਏ ਬੱਲੇ ਬੱਲੇ ਬੱਲੇ,
ਆਓ ਸਾਵਾ ਸਾਵਾ ਹੋ ਗਈ ਕਮਾਲ ਮੇਰੇ ਮਿੱਤਰੋ। ਆਓ ਵੇਖੋ ਸਾਹਮਣੇ, ਆਓ ਵੇਖ ਲੋ ਸਲਾਸਰਾ ਤੋਂ ਅੱਗ ਬਲਦੀ, ਆਓ ਵੇਖ ਲੋ ਸਲਾਸਰਾ ਤੋਂ ਅੱਗ ਬਲਦੀ। ਆਹ ਮੇਲਾ ਕਹਿੰਦੇ ਮੇਰੇ ਵੀਰੋ ਸ੍ਰੀ ਚਮਕੌਰ ਸਾਹਿਬ ਦੇ ਲਾਗੇ, ਆਹ ਕਹਿੰਦੇ ਐਨ ਮੇਰੇ ਵੀਰੋ ਕਤਲੌਰ ਪਿੰਡ ਵਿੱਚ ਚੱਲਦਾ। ਲਓ ਵੇਖੋ ਫੇਰ ਮੈਦਾਨ ਦੇ ਵਿੱਚ ਖਿੱਚ ਲਾਡੀਆ, ਖਿੱਚ ਖਿੱਚ ਖਿੱਚ। ਇਹ ਮੁੰਡੇ ਦਾ ਵੀ ਕਹਿੰਦੇ ਟੋਚਨਾਂ ਦੇ ਵਿੱਚ ਵੱਡਾ ਨਾਂ ਰਿਹਾ। ਲਓ ਵੇਖੋ ਏ ਅੱਪੋ
ਜੇ ਆਹ ਮੋੜ ਤੇ ਇਹ ਟਰੈਕਟਰ ਰੇਸ ਨਾ ਘਟਾਉਂਦਾ ਤੇ ਕਹਾਣੀ ਕੁਝ ਹੋਰ ਹੋਣੀ ਸੀ। ਇਹਦਾ ਟਾਈਮ ਆ ਜੀ ਇੱਕ ਮਿੰਟ ਸਤਵੰਜਾ ਸੈਕਿੰਡ ਚੁਤਾਲੀ ਮਾਈਕਰੋ, ਇੱਕ ਸਤਵੰਜਾ।
ਪੱਛ ਵੀ ਕਹਿ ਦਿੰਦੇ ਆ, ਇਹ ਪਾਣੀ 'ਚ ਵੀ ਰਹਿੰਦਾ ਤੇ ਪਾਣੀ ਤੋਂ ਬਾਹਰ ਵੀ ਰਹਿੰਦਾ ਮੇਰੇ ਵੀਰੋ। ਲਾ ਦੇਖੋ ਸਾਹਮਣੇ, ਆਓ ਜੌਂਡੀਅਰ ਜੌਂਡੀਅਰ ਮੇਰੇ ਵੀਰੋ, ਵੇਖੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਇਹ ਲੱਕੀ ਆ ਕ੍ਰੋਕੋਡਾਈਲ।
ਇਹ ਲੱਕੀ ਆ ਕਹਿੰਦੇ ਕ੍ਰੋਕੋਡਾਈਲ ਮੇਰੇ ਵੀਰੋ, ਗੱਲਾਂ ਵੱਖਰੀਆਂ ਨੇ, ਐਨ ਫੈਨ ਫੋਲੋਇੰਗ ਮੁੰਡੇ ਦੀ। ਪਰ ਦੂਜੇ ਪਾਸੇ ਗਰਾਊਂਡ ਦੇ ਵਿੱਚ ਦੇਖੋ ਨਜ਼ਾਰਾ, ਕਹਿੰਦੇ ਕਮਾਲ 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 ਹੋਈ ਪਈ ਆ। ਦਰਸ਼ਕ ਕਹਿੰਦੇ ਇਹ ਮੈਚ ਦੇਖਣ ਨੂੰ ਉਤਾਵਲੇ ਬਣ ਜਾਂਦੇ ਆ। ਗੁੰਦਾ ਪੁੱਜਿਆ ਖੱਟੜਿਆਂ ਵਾਲਾ ਗੁੰਦੇ, ਜੇ ਯਾਰੀ ਆ ਤੇ ਟਰਾਲੀ ਕੋਲੇ ਆ ਜਾ। ਆਹ ਦੂਜੇ ਬੰਨੇ ਵੇਖੀਏ ਗੱਲਾਂ ਵੱਖਰੀਆਂ ਨੇ, ਖਿੱਚੂ ਗੱਭਰੂਆ, ਖਿੱਚੂ ਹੀ ਨੌਜਵਾਨਾਂ।
ਆਹ ਖਿੱਚੋ ਨੌਜਵਾਨਾਂ, ਪੀਬੀ ਇਕੱਤੀ ਮਹਿਕਮੇ ਵਾਲੇ ਪੰਮਾ ਅਕਲੀਏ ਵਾਲਾ, ਹੈਰੀ ਕੈਨੇਡਾ ਕੈਨੀ ਦੇ ਨਾਲ ਬਿੰਦੇ ਦਾ ਸਨਮਾਨ ਕੀਤਾ ਜਾਵੇਗਾ ਮੇਰੇ ਵੀਰੋ, ਲੱਕੀ ਦਾ ਵੀ ਸਨਮਾਨ ਕੀਤਾ ਜਾਣਾ। ਆਹ ਦੇਖੋ ਸਾਹਮਣੇ ਮਗਰਮੱਛ, ਖਿੱਚੋ ਲੱਕੀ ਆ, ਖਿੱਚ, ਖਿੱਚਣਾ ਪੈਣਾ, ਖਿੱਚਣਾ ਪੈਣਾ ਬਿੰਦੇ, ਖਿੱਚਣਾ ਪੈਣਾ, ਖਿੱਚ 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 ਖਿੱਚ।
ਖਿੱਚਣਾ ਪੈਣਾ, ਖਿੱਚਣਾ ਪੈਣਾ, ਹੁਣ ਤਾਂ ਜਾਨ ਸਕਾਲੀ ਬਣ ਜੂ, ਹੁਣ ਤਾਂ ਜਾਨ ਸਕਾਲੀ ਬਣ ਜੂ। ਦੋ ਗੇੜੇ ਪੂਰੇ ਖਿੱਚਣੇ ਗੱਭਰੂਆ, ਹਾਰਦੇ ਨਹੀਂ ਹੁੰਦੇ ਕਦੇ, ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ,
ਅਸੀਂ ਜਿੱਤਾਂਗੇ ਜ਼ਰੂਰ ਤੇ ਜਾਰੀ ਜੰਗ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਆਓ ਕਹਿੰਦੇ ਮਗਰਮੱਛ ਜਾਂਦਾ ਮੇਰੇ ਵੀਰੋ, ਮਗਰਮੱਛ ਜਾਂਦਾ ਖੇਡ ਦੇ ਮੈਦਾਨ ਵਿੱਚ, ਖਿੱਚਦੀ ਲਕੀਰ, ਅੱਜ ਪਤਾ ਲੱਗੂ ਉਹ ਕਿਹਦਾ ਤਕੜਾ ਸਰੀਰ। ਦੁਸਾਰਨੇ ਵਾਲਾ ਸੁੱਖਾ ਪੁੱਜਿਆ ਹੋਇਆ ਲਾਡੀ ਬਾਈ, ਸੁੱਖਾ ਆਇਆ ਹੋਇਆ ਦੁਸਾਰਨੇ ਵਾਲਾ।
ਉਹ ਕਹਿੰਦੇ ਦਲਵਿੰਦਰ ਦਾ ਕਹਿੰਦੇ ਵੱਡਾ ਵੀਰ ਆ ਦਸਾਰਨੇ ਵਾਲਾ ਸੁੱਖਾ, ਔਰ ਕਹਿੰਦੇ ਅਮਨ ਹੋਣੀ, ਅਮਨ ਪੁਲਸੀਆ ਦਸਾਰਨੇ ਵਾਲਾ, ਨਾਲ ਅਮਨ ਬਾਈ, ਨਾਲ ਕਹਿੰਦੇ ਬੱਲਾ ਸਰਪੰਚ। ਗੱਲਾਂ ਵੱਖਰੀਆਂ ਨੇ, ਪਰ ਗਰਾਊਂਡ ਦੇ ਵਿੱਚ ਉਹ ਲੱਕੀ ਕਰੋਕੋਡਾਈਲ, ਭੱਠੀ ਹੋ ਗਈ ਲਾਲ, ਹੋ ਗਈ ਕਮਾਲ। ਮੇਲਾ ਕਤਲੌਰ ਪਿੰਡ ਦਾ, ਓਏ ਧੱਕ ਜੀ ਪੈਂਦੀ ਜਾਂਦੀ ਆ। ਓ ਬਿੰਦਰ ਬਾਈ, ਮੇਲਾ ਕਤਲੌਰ ਪਿੰਡ ਦਾ, ਓਏ ਧੱਕ ਦੀ ਪੈਂਦੀ ਆ।
ਆਹ ਧੱਕ ਪਈ ਪਈ ਹੋਈ ਆ, ਧੱਕ ਪਈ ਹੋਈ ਆ, ਲੱਕੀਆ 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 ਲੱਕੀਆ, ਖਿੱਚ ਲਾ ਖਿੱਚ ਲਾ, ਕੰਮ ਕੋਲੀ ਆ। ਆਓ ਸਾਹਮਣੇ ਕਿ ਮੈਨੂੰ ਖਿੱਚ ਲਾ ਵੈਰੀਆ, ਖਿੱਚ ਲਾ ਚਵਾਰੇ ਵਿੱਚੋਂ ਐ ਕਰਕੇ, ਆਓ ਮੈਨੂੰ ਖਿੱਚ ਲਾ ਵੈਰੀਆ। ਆਹ ਵੇਖੋ ਸਾਹਮਣੇ, ਆਹ ਬੱਲੇ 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 ਬੱਲੇ, ਏ ਅਪ।
ਪਹਿਲਾਂ ਤਾਂ ਇੱਕ ਵਾਰੀ ਤਾੜੀ ਮਾਰੋ। ਇਹਦਾ ਟਾਈਮ ਆ ਜੀ ਜਿਹੜਾ ਦੋ ਮਿੰਟ ਪੱਚੀ ਸੈਕਿੰਡ ਪੂਰੇ। ਜੱਗਾ ਜੀ ਪਲੀਜ਼।
ਲੋ ਜੀ, ਦੋ ਪੱਚੀ ਮੈਂ ਲਾਤਿਆ ਕਰੋਕੋਡਾਈਲ ਹੈ, ਮਾੜਾ ਜਿਹਾ ਦਬ ਗਿਆ ਤਾਂ ਮੋੜਾਂ ਵਾ ਨਹੀਂ ਵਧੀਆ ਚੱਲਿਆ।
ਵੀਰੇ, ਜਿੰਨੇ ਵੀ ਬੱਚੇ ਗਰਾਊਂਡ ਦੇ ਵਿੱਚ ਆ, ਕਮੇਟੀ ਦੀ ਕੋਈ ਜ਼ਿੰਮੇਵਾਰੀ ਨਹੀਂ, ਆਪਣਾ ਆਪ ਧਿਆਨ ਰੱਖੋ ਜਿਹੜੇ ਗਰਾਊਂਡ ਦੇ ਵਿੱਚ ਫਿਰਦੇ ਹੋ।